ਜਿਪਸੀ, ਆਹ ਜਿਪਸੀ ਵਿੱਚ ਇੰਜਣ ਰੱਖਿਆ, ਉਹ ਕਾਰ ਠੀਕ ਹੋਣ ਵਾਸਤੇ ਜਾਂ ਉਹ ਗੱਡੀ ਲੱਗ ਗਈ ਪਰਾਂ ਠੀਕ ਹੋਣ ਵਾਸਤੇ। ਐਨ ਸਟੈਂਡਰਡ ਦੀ ਗੱਡੀ ਬਣਾਉਂਦਾ ਮੁੰਡਾ। ਇਹ ਝੋਕ ਏਰੀਆ ਵੀ ਸਾਰੀਆਂ ਦਾ ਜੋ ਨਵੇਂ ਮਾਡਲ ਆਈਆਂ, ਸਭ ਦਾ ਕੰਮ ਕਰਦੇ ਨੇ। ਆਹ ਸਮਾਨ ਪਿਆ ਸਾਰਾ, ਆਹ ਦੇਖੋ। ਠੀਕ ਹੈ ਜੀ, ਸਿਰੇ ਦਾ ਕੰਮ ਕਰਦਾ, ਹਰੀਹਰ ਦੀ ਝੋਕ ਆ। ਬੇਅੰਤ ਮੁੰਡਾ ਜਿਹੜਾ ਫਿਰੋਜ਼ਪੁਰ ਤੋਂ ਮੁਕਤਸਰ ਨੂੰ ਰੋਡ ਜਾਂਦਾ ਸਾਦਿਕ ਨੂੰ। ਆਹ ਮੋਟਰਸਾਈਕਲ ਪੁਰਾਣਾ ਮਾਡਲ ਆਪਣੇ ਕੋਲ, ਠੀਕ ਹੈ ਜੀ। ਇੱਥੇ ਕੰਮ ਕਰਦੇ ਜੇ, ਦੇਖੋ ਥੱਲੇ ਵੜ ਕੇ, ਬਸ ਸਿੱਧਾ ਇੱਥੇ। ਆਹ ਗੱਡੀਆਂ ਤੁਹਾਨੂੰ ਦਿਖਾ ਦੇਣਾ ਸਾਰੀਆਂ ਖਲੋਤੀਆਂ। ਬਾਕੀ ਤੁਹਾਨੂੰ ਅੰਦਰ ਵਿਖਾਉਣੇ ਆ ਸਮਾਨ ਇਹਨਾਂ ਕੋਲ। ਆਹ ਦੇਖੋ, ਲੋਕਾਂ ਦੇ ਕੰਮ ਨਹੀਂ ਗਾ ਇਹਨਾਂ ਦੇ ਕੋਲ, ਜਿਹੜੇ ਮੁੰਡੇ ਹੁਣ ਵੱਲ ਸਿੱਖਣਾ ਚਾਹਣ, ਉਹ ਵੱਲ ਸਿੱਖ ਸਕਦੇ। ਆਹ ਸਮਾਨ ਲੈਣਾ ਪੈਂਦਾ ਵੱਲ ਸਿੱਖ ਕੇ। ਇਹ ਸਮਾਨ ਲੈ ਕੇ ਤੇ ਪੂਰੀ ਕਮਾਈ ਇਹਨਾਂ ਕੋਲੇ ਵਾਰੀ ਨਹੀਂ ਆਉਂਦੀ ਇੱਥੇ ਹੁਣ ਗੱਡੀਆਂ ਦਾ ਕੰਮ ਕਰਨ ਦੀ। ਆਹ ਦੇਖੋ ਸਾਰੀ, ਮੈਂ ਤੁਹਾਨੂੰ ਦਿਖਾਉਣਾ। ਠੀਕ ਆ। ਆਹ ਰੱਖਿਆ ਜਿਪਸੀ 'ਚ। ਠੀਕ ਹੈ ਜੀ, ਦੇਖ ਲਓ, ਡੀਜ਼ਲ ਦਾ ਰੱਖਿਆ। ਆਹ ਗੱਡੀ ਲੱਗ ਗਈ, ਇਹ ਠੀਕ ਕਰਨੀ। ਮਿਹਨਤ ਕੰਮ ਕਰਨ ਵਾਲੇ ਬੰਦੇ ਦਾ ਕੀ, ਜਿਹਨੇ ਕੰਮ ਕਰਨਾ ਨਾ, ਉਹ ਕਰ ਸਕਦਾ। ਆਹ ਪਰ ਨਹਿਰ ਦੇ ਪੁਲ ਬਿਲਕੁਲ ਚੜ੍ਹੋਗੇ ਤੇ ਅਗਲੇ ਪਾਸੇ ਦੁਕਾਨ ਆ। ਠੀਕ ਹੈ ਜੀ, ਉਹ ਕਾਰ ਠੀਕ ਕਰਦਾ ਪਿਆ। ਆਓ।